ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਅੱਜ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ Punjab ਬੰਦ ਰਿਹਾ। Punjab ਬੰਦ ਨੂੰ ਸਮਰਥਨ ਵੀ ਮਿਲਿਆ ਤੇ ਇਸ Punjab ਬੰਦ ਦੇ ਐਲਾਨ ਤੋਂ ਬਾਅਦ, Punjab ਬੰਦ ਦੇ ਸਮਰਥਨ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਖਨੌਰੀ ਬਾਰਡਰ ਤੋਂ ਇੱਕ ਹੋਰ ਵੱਡਾ ਐਲਾਨ ਕਰ ਦਿੱਤਾ, ਜਿਸ ਨੂੰ ਸੁਣ ਕੇ ਕੇਂਦਰ ਸਰਕਾਰ ਤੇ Punjab ਸਰਕਾਰ ਵੀ ਹੈਰਾਨ ਹੋ ਜਾਵੇਗੀ। ਤਾਂ ਆਖਰ ਕਿਹੜਾ ਅਜਿਹਾ ਐਲਾਨ ਕਰ ਦਿੱਤਾ ਕਿਸਾਨਾਂ ਨੇ, ਜਿਸ ਤੋਂ ਬਾਅਦ ਹੁਣ ਸਰਕਾਰਾਂ ਵੀ ਡਰਨ ਲੱਗ ਜਾਣਗੀਆਂ? ਤੁਹਾਨੂੰ ਕਿਸਾਨਾਂ ਦੀ ਹੀ ਜ਼ੁਬਾਨੀ ਸੁਣਾਉਂਦੇ ਹਾਂ।
ਜਨਤਾ ਤੇ Punjab ਦੇ ਕਿਰਤੀ ਲੋਕਾਂ ਤੇ ਵਿਸ਼ਵਾਸ ਸੀਗਾ ਕਿ ਮੁਕੰਮਲ Punjab ਬੰਦ ਹੋਊਗਾ। ਉਮੀਦਾਂ ਤੋਂ ਵੱਧ, ਖਾਸ ਕਰਕੇ ਸ਼ਹਿਰਾਂ 'ਚ, ਕਸਬਿਆਂ ਦੇ ਵਿੱਚ ਉਹ ਲੋਕ ਆਏ ਜਿਹੜੇ ਆਪਦੀ ਰੋਜੀ ਰੋਟੀ ਲਈ ਬਾਹਰਲੀਆਂ ਸਟੇਟਾਂ ਤੋਂ ਇੱਥੇ ਆ ਕੇ ਆਪਦੀ ਸਬਜ਼ੀਆਂ ਵੇਚ ਰਹੇ ਨੇ, ਹੋਰ ਕਾਰੋਬਾਰਾਂ 'ਚ ਕੰਮ ਕਰ ਰਹੇ ਨੇ। ਅੱਜ ਉਹਨਾਂ ਨੇ ਵੀ ਇਹ ਮਨ ਬਣਾਇਆ ਕਿ ਅਸੀਂ ਖਨੌਰੀ ਤਾਂ ਨਹੀਂ ਜਾ ਸਕਦੇ, ਡੱਲੇਵਾਲ ਸਾਹਿਬ ਕੋਲੇ ਨਹੀਂ ਪਹੁੰਚ ਸਕਦੇ, ਪਰ ਅਸੀਂ ਕਿੰਨਾ ਕੁ ਇਸ ਮੋਰਚੇ 'ਚ ਯੋਗਦਾਨ ਪਾ ਸਕਦੇ ਹਾਂ। ਤਾਂ ਅੱਜ ਪੂਰੇ ਸ਼ਹਿਰ ਵਾਸੀਆਂ ਨੇ, ਸਾਡੇ ਪਿੰਡਾਂ ਦੇ ਕਿਸਾਨਾਂ ਨੇ, ਮਜ਼ਦੂਰਾਂ ਨੇ, ਮੁਲਾਜ਼ਮਾਂ ਨੇ ਵੱਡੇ ਪੱਧਰ ਤੇ ਆਪਦਾ ਕੰਮ ਛੱਡ ਕੇ ਪੂਰਾ, ਅੱਗੇ ਅਸੀਂ ਇਹਨੂੰ ਕਹਿੰਦੇ ਹੁੰਦੇ ਸੀ ਵੀ ਧਰਨਿਆਂ ਦੇ ਰੂਪ ਚ ਆਏ, ਆਪਦੀ ਇੱਛਾ ਦੇ ਨਾਲ, ਆਪਦੀ ਜਿਹੜੀ ਅੰਦਰੋਂ ਭਾਵਨਾਵਾਂ ਸੀ ਉਹ ਕਹਿਣ ਲਈ, ਸਰਕਾਰਾਂ ਨੂੰ ਦੱਸਣ ਲਈ ਸੜਕਾਂ ਤੇ ਆਏ। ਮੁਕੰਮਲ ਬੰਦ ਰਿਹਾ। ਕੱਲਾ ਭਾਵੇਂ Punjab ਦੀ ਗੱਲ ਕਰਦੇ ਸੀ, ਨਾਲ ਲੱਗਦੇ ਚੰਡੀਗੜ੍ਹ, ਚੰਡੀਗੜ੍ਹ ਦੇ ਵਿੱਚੋਂ ਜਿਹੜੇ ਮੇਨ ਮਾਲ ਹੈ, ਮੇਨ ਵੱਡੀਆਂ ਮਾਰਕੀਟਾਂ, ਉਹ ਮੁਕੰਮਲ ਬੰਦ ਰਹੀਆਂ। ਇਹਦਾ ਮਤਲਬ ਸਾਡੇ ਮੋਰਚੇ ਦੀ ਜਿਹੜੀ ਭਾਵਨਾਵਾਂ, ਸਾਡੀਆਂ ਜਿਹੜੀਆਂ ਮੰਗਾਂ, ਜਿਹੜੀਆਂ ਡੱਲੇਵਾਲ ਸਾਹਿਬ ਬੋਲ ਕੇ ਨਹੀਂ ਸੁਣਾ ਸਕਦੇ ਸੀ, ਮੀਟਿੰਗਾਂ ਕਰਕੇ ਨਹੀਂ ਗੋਲਾ ਲੋਕਾਂ ਕੋਲੇ ਗੱਲ ਲਿਜਾ ਸਕਦੇ ਸੀ, ਜਿਹੜੀ ਆਪਦੀ ਸਿਹਤ ਤੇ ਤਕਲੀਫ ਝੱਲ ਕੇ ਸਾਡੇ ਪੂਰੇ ਦੋਨੇ ਫੋਰਮਾਂ ਦੀਆਂ ਜਿਹੜੀਆਂ ਮੰਗਾਂ ਦੀ ਖਾਤਰ ਡੱਲੇਵਾਲ ਸਾਹਿਬ ਬੈਠੇ ਨੇ, ਉਹ ਅੱਜ ਪੂਰੀ ਦੁਨੀਆ 'ਚ ਘਰ ਘਰ ਗੱਲ ਪਹੁੰਚਾਉਣ ਦੇ ਵਿੱਚ ਅਸੀਂ ਕਹਿੰਦੇ ਵੀ ਕਾਮਯਾਬ ਹੋਏ। ਤੇ ਪੰਜਾਬੀਆਂ ਨੇ ਜਿਹੜਾ ਕੰਮ ਧੰਦਾ ਛੱਡ ਕੇ ਇਹਦੇ ਵਿੱਚ ਯੋਗਦਾਨ ਪਾਇਆ, ਕਿਸਾਨ ਜਥੇਬੰਦੀਆਂ ਨੇ, ਮੁਲਾਜ਼ਮ ਜਥੇਬੰਦੀਆਂ ਨੇ, ਮਜ਼ਦੂਰ ਜਥੇਬੰਦੀਆਂ ਨੇ, ਜਿੰਨੀਆਂ ਵੀ ਆਪਣੇ ਕਾਰੋਬਾਰ ਵਾਲੀਆਂ ਜਥੇਬੰਦੀਆਂ ਨੇ, ਸਾਰਿਆਂ ਨੇ ਯੋਗਦਾਨ ਪਾ ਕੇ ਅੱਜ ਮੁਕੰਮਲ ਬੰਦ ਕਰਕੇ ਇੱਕ ਸੁਨੇਹਾ ਦਿੱਤਾ ਕੇਂਦਰ ਸਰਕਾਰ ਨੂੰ ਤੇ Punjab ਸਰਕਾਰ ਨੂੰ ਕਿ ਜੇ ਡੱਲੇਵਾਲ ਸਾਹਿਬ ਨੂੰ ਜਿਹੜੀਆਂ ਵਿਉਂਤਬੰਦੀਆਂ ਬਣ ਰਹੀਆਂ ਨੇ ਬਈ ਕਿਸੇ ਵੀ ਮੌਕੇ ਮੋਰਚੇ ਤੋਂ ਉਠਾ ਕੇ ਲੈ ਜਾਂਗੇ ਅਸੀਂ, ਉਹਦੇ ਨਾਲ ਜਿਹੜੀਆਂ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ। ਅਸੀਂ ਲਗਾਤਾਰ ਸੱਤ ਅੱਠ ਦਿਨਾਂ ਤੋਂ ਇਹ ਖਬਰ ਆ ਰਹੀ ਹੈ, ਰੋਜ਼ ਅਸੀਂ ਅਨਾਊਂਸਮੈਂਟ ਕਰ ਰਹੇ ਹਾਂ ਕਿ ਅੱਜ ਵੀ ਹਮਲਾ ਕਰੂ ਸਰਕਾਰ, ਅੱਜ ਵੀ ਹਮਲਾ ਕਰੂ।
ਖਾਸ ਕਰਕੇ ਜਿਹੜਾ ਕੋਰਟ ਵਾਲਾ ਏਜੰਡਾ ਉਹ ਤੇ ਕਿ ਕੱਲ ਨੂੰ ਉਹਦੀ ਸੁਣਵਾਈ ਆ ਜਿਹੜੀ ਇਕੱਤੀ ਤਰੀਕ ਆ। ਰੋਜ਼ ਸਰਕਾਰ ਕੋਈ ਨਾ ਕੋਈ ਹਲ ਚਿੜ ਕਰਦੀ ਹੈ। ਰਾਤ ਇਹ ਲੱਗਿਆ ਕਿ ਵੀ ਅਸੀਂ ਵੱਡੀ ਫੋਰਸ ਲਿਆ ਕੇ ਕਿਸਾਨਾਂ ਨੂੰ ਜਿਹੜਾ ਰਾਤ ਨੂੰ ਉਠਾਉਣ 'ਚ ਕਾਮਯਾਬ ਹੋ ਜਾਗੇ। ਉਹ ਮੈਂ ਸਾਰੇ ਮੀਡੀਆ ਰਾਹੀਂ ਦੱਸਣਾ ਚਾਹੁੰਦਾ ਕਿ ਜਿਹੜੀ ਭਾਵਨਾ ਦੀ ਗੱਲ ਕਰ ਰਹੇ ਹਾਂ, ਉਹਨਾਂ ਨੂੰ ਡਰਾਈਵਰਾਂ ਨੂੰ ਸੱਦਿਆ, ਕੰਡਕਟਰਾਂ ਨੂੰ ਸੱਦਿਆ ਵੀ ਤੁਸੀਂ ਸੱਤ ਵਜੇ ਨੂੰ ਆਪਦੇ ਆਪਦੇ ਜਿਹੜੇ ਕੈਂਪ ਉਹਨਾਂ ਚ ਆਓ, ਤਾਂ ਉਹ ਗਏ ਨੇ ਸਾਰੇ, ਪਰ ਕਹਿ ਕੇ ਕੀ ਆਏ ਕਿ ਜੇ ਖਨੌਰੀ ਜਾਣਾ ਡੱਲੇਵਾਲ ਸਾਹਿਬ ਦੇ, ਅਸੀਂ ਬਾਪੂ ਦੀ ਖਾਤਰ ਆਪਦੀਆਂ ਬੱਸਾਂ ਨਹੀਂ ਚਲਾਵਾਂਗੇ। ਬਹੁਤ ਵੱਡਾ ਇਹ ਜਿਹੜਾ ਸੁਨੇਹਾ ਸਰਕਾਰ ਨੂੰ ਉਹਨਾਂ ਨੇ ਰਾਤ ਦਿੱਤਾ। ਤਾਂ ਜਿਹੜੇ ਸਾਡੇ ਬੱਚੇ ਨੇ ਜਿਹੜੇ ਪੁਲਿਸ 'ਚ ਭਰਤੀ ਨੇ ਮੁਲਾਜ਼ਮ, ਉਹਨਾਂ ਦੇ ਆਪਦੇ ਮਾਵਾਂ ਪਿਓਾਂ ਦੇ ਸਾਨੂੰ ਫੋਨ ਆਏ ਨੇ ਵੀ ਸਾਡੇ ਬੱਚੇ ਨੇ ਕਿਹਾ ਵੀ ਜਿਹੜੇ ਅੱਸੀ ਅੱਸੀ ਸਾਲ ਦੀਆਂ ਮਾਵਾਂ ਬਜ਼ੁਰਗ, ਖਾਸ ਕਰਕੇ ਡੱਲੇਵਾਲ ਸਾਹਿਬ ਮਰ ਵਰਤੇ ਬੈਠੇ ਨੇ, ਅਸੀਂ ਇਸ ਗੱਲਾਂ ਦੇ ਆਪਦੇ ਸਿਰ ਅਸੀਂ ਕਿਉਂ ਭਾਗੀਵਾਰ ਹੋਵਾਂਗੇ? ਅਸੀਂ ਜਿੰਨਾ ਯੋਗਦਾਨ ਪਾ ਸਕਦੇ ਹਾਂ, ਅਸੀਂ ਜਵਾਬ ਦੇ ਕੇ ਆਏ ਵੀ ਖਨੌਰੀ ਨਹੀਂ ਜਾਵਾਂਗੇ। ਇਹ ਮੈਨੂੰ ਲੱਗਦਾ ਕਿ ਜਿਹੜੀ ਸਰਕਾਰ ਨੇ ਵਿਉਂਤਬੰਦੀਆਂ ਬਣ ਰਹੀਆਂ ਤੇ ਦੂਜੀਆਂ ਸਾਡੇ ਪ੍ਰਬੰਧਕਾਂ ਨੂੰ ਰੋਜ਼ ਜਿਹੜੇ ਪ੍ਰਬੰਧ ਹੈ ਮਜ਼ਬੂਤ ਕਰਨੇ, ਆਪਦੇ ਘੇਰਾ ਜਿਹੜਾ ਆਪਦੀ ਸੁਰੱਖਿਆ ਲਈ ਮਜ਼ਬੂਤ ਕਰਨਾ, ਤਾਂ ਜਿੰਨੀ ਕੁ ਸਰਕਾਰ ਵਿਉਂਤਬੰਦੀ ਬਣਾਉਂਦੀ ਹੈ ਉਦੋਂ ਜ਼ਿਆਦਾ ਜਿਹੜੇ ਸਾਡੇ ਪ੍ਰਬੰਧਕ ਤੇ ਖਾਸ ਕਰਕੇ ਮੈਂ ਪੁਲਿਸ ਮੁਲਾਜ਼ਮ ਜਿਹੜੇ ਸਾਡੇ ਬੱਚੇ ਤੇ ਉਹ ਸਾਡੇ ਡਰਾਈਵਰ ਜਿਹੜੀ ਵਿਉਂਤਬੰਦੀ ਬਣਾ ਕੇ ਸਾਡੇ ਤੇ ਹਮਲਾ ਕਰਨਾ ਚਾਹੁੰਦੇ ਸੀ, ਇਸ ਕਾਰਵਾਈਆਂ ਨਾਲੋਂ ਸਰਕਾਰ ਨੂੰ ਪਿੱਛੇ ਧੱਕਿਆ। ਤਾਂ ਇਹ ਮੈਂ ਖਾਸ ਕਰਕੇ ਅੱਜ ਸਾਡੇ ਦੋਨੇ ਫੋਰਮ ਵੱਲੋਂ ਤੇ ਖਾਸ ਕਰਕੇ ਜਗਜੀਤ ਸਿੰਘ ਡੱਲੇਵਾਲ ਵੱਲੋਂ ਉਹਨਾਂ ਨੇ ਇੱਕ ਮਿੰਟ ਦੀ ਵੀਡੀਓ ਵੀ ਜ਼ਰੂਰ ਪਾਈ ਹੈ ਕਿ ਜਿੰਨਾ ਪੰਜਾਬੀਆਂ ਨੇ ਅੱਜ ਇਸ ਮੰਗਾਂ ਨੂੰ ਲਾਗੂ ਕਰਵਾਉਣ ਲਈ ਸਾਥ ਦਿੱਤਾ ਹੈ, ਆਸ ਰੱਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸਾਡਾ ਜਿਹੜੇ ਡੱਲੇਵਾਲ ਸਾਹਿਬ ਦੀ ਖਾਸ ਇੱਛਾ ਹੈ ਤੇ ਸਾਰੇ ਲੋਕਾਂ ਦੀ ਵੀ ਇੱਛਾ ਹੈ ਕਿ ਅਸੀਂ ਖਨੌਰੀ ਜਾਈਏ, ਡੱਲੇਵਾਲ ਸਾਹਿਬ ਦੇ ਦਰਸ਼ਨ ਕਰੀਏ, ਗੱਲ ਕਰੀਏ। ਪਰ ਉਹਨਾਂ ਨੇ ਸਾਨੂੰ ਇੱਕ ਗੱਲ ਕਹੀ ਸੀ ਬਈ ਕਦੇ ਸੋਚਿਆ ਕਿ ਡੱਲੇਵਾਲ ਸਾਹਿਬ ਜਿਹੜੇ ਲੋਕਾਂ ਲਈ ਮਰ ਰਿਹਾ, ਜਿਹੜੇ ਲੋਕਾਂ ਦੀਆਂ ਮੰਗਾਂ ਲਈ ਬੈਠਾ, ਤੇ ਉਹ ਲੋਕਾਂ ਦੇ ਮੈਂ ਦਰਸ਼ਨ ਕਰਨਾ ਚਾਹੁੰਦਾ। ਉਹ ਡੇਟ ਹੈ ਚਾਰ ਜਨਵਰੀ। ਚਾਰ ਜਨਵਰੀ ਨੂੰ ਇਸੇ ਥਾਂ ਖਨੌਰੀ ਦੇ ਵਿੱਚ ਲੱਖਾਂ ਦਾ ਇਕੱਠ ਕਰਾਂਗੇ। ਖਾਸ ਕਰਕੇ ਸਾਡਾ ਹਰਿਆਣੇ ਵਾਲੇ ਕਿਸਾਨਾਂ ਤੋਂ, Punjab ਵਾਸੀਆਂ ਤੋਂ, ਜਿਵੇਂ ਅੱਜ ਤੁਸੀਂ ਕੰਮ ਧੰਦਾ ਛੱਡ ਕੇ ਸੜਕਾਂ ਤੇ ਆਏ ਹੋ, ਆਸ ਕਰਦੇ ਹਾਂ ਪਰਿਵਾਰਾਂ ਸਮੇਤ ਚਾਰ ਜਨਵਰੀ ਨੂੰ ਖਨੌਰੀ ਪਹੁੰਚ ਕੇ ਡੱਲੇਵਾਲ ਸਾਹਿਬ ਦੀ ਜਿਹੜੀ ਭਾਵਨਾ ਹੈ ਜ਼ਰੂਰ ਇੱਕ ਮਿੰਟ ਅੱਧਾ ਮਿੰਟ ਤੁਹਾਡੇ ਨਾਲ ਸਾਂਝ ਕਰਨਾ। ਮੈਨੂੰ ਲੱਗਦਾ ਕਿ ਸਾਡੀ ਬੇਨਤੀ ਪ੍ਰਵਾਨ ਕਰਨਗੇ। ਧੰਨਵਾਦ। ਜਿਹੜੇ ਅਗਲੇ ਆਗੂ ਹੈ ਉਹ ਆਪਣੀ ਜਿਹੜੀ ਸਰਜੀਤ ਫੂਲ ਜੀ ਨੇ ਉਹ ਅਗਲੀ ਗੱਲ ਰੱਖਣਗੇ। ਪੱਤਰ।